ਸਾਡੀ ਜਿੰਦ ਜਾਨ ਸੀ ਆ, ਤੁਸੀਂ ਵੇਖ ਸਕਦੇ ਹੋ ਸਾਰੇ ਇਲਾਕੇ ਦਾ ਬੰਨ ਸੀ। ਜਿਹੜੇ ਬੰਦਿਆਂ ਨੇ ਵੀ ਇਹ ਕੰਮ ਕੀਤਾ, ਬੜੀ ਜਿਹੜੀ ਅਤ ਨਿੰਦਣਯੋਗ ਜੇ ਕਹਿ ਲਈਏ। ਮੈਂ ਕਹਿੰਦਾ, ਮੈਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹਣਾ ਵੀ ਤੁਹਾਨੂੰ ਇਹ ਗੱਲਾਂ ਕਰਕੇ ਲੱਭਦਾ ਕੀ ਹੈ? ਕਿਉਂ ਤੁਸੀਂ ਲੋਕਾਂ ਦੇ ਘਰ ਉਜਾੜ ਰਹੇ ਹੋ? ਕੀ ਉਹ ਇਸ ਬੰਦੇ ਨੇ ਇਹੀ ਦੱਸ ਦੇਣ ਵੀ ਇਹਦਾ ਕਸੂਰ ਕੀ ਸੀ? ਇਹਨੇ ਕੋਈ ਕਿਸੇ ਦਾ ਕੋਈ ਨੁਕਸਾਨ ਕੀਤਾ? ਜੇ ਰਾਜਨੀਤੀ ਦੇ ਵਿੱਚ ਵੇਖੋ ਵਿਚਰਦੇ ਆ, ਅਸੀਂ ਵੀ ਵਿਚਰਦੇ ਆ, ਸਾਰੇ ਲੋਕ ਵਿਚਰਦੇ ਆ, ਤੇ ਇਹ ਲੋਕ ਆਪਣੀਆਂ ਜਿਹੜੀਆਂ ਦੁਸ਼ਮਣੀਆਂ ਪਾਲ ਕੇ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਅਜੇ ਸੱਚਾਈ ਬਾਹਰ ਆਊਗੀ ਕੀ ਆ, ਪਰ ਇਹ ਜਿਹੜੀ ਘਟਨਾ ਇਹਨੇ ਸਾਡੇ ਪੂਰੇ ਮਾਝੇ ਏਰੀਏ ਨੂੰ ਹਿਲਾ ਕੇ ਰੱਖ ਦਿੱਤਾ। ਬਹੁਤ ਮਾੜੀ ਘਟਨਾ ਹੋਈ।
ਐਮਐਲਏ ਸਾਹਿਬ ਕਹਿੰਦੇ ਕਿ ਉਹਨਾਂ ਨੂੰ ਕੋਈ ਫੋਨ ਵੀ ਆਉਂਦੇ ਪਏ ਸੀ, ਕੋਈ ਧਮਕੀਆਂ
ਧਮਕੀਆਂ ਲਗਾਈਆਂ ਜਾ ਰਹੀਆਂ ਨੇ ਕਹਿੰਦੇ ਪਹਿਲਾਂ ਵੀ ਉਹਨਾਂ ਨੂੰ।
ਕੋਈ ਇਦਾਂ ਦੀ ਗੱਲ ਆਈ ਸਾਹਮਣੇ?
ਜਿਹੜੀ ਇਹ ਕੁਝ ਸਮੇਂ ਤੋਂ ਪਹਿਲਾਂ ਜਿਹੜੀਆਂ ਵਾ ਧਮਕੀਆਂ ਉਹਨਾਂ ਨੂੰ ਆਉਂਦੀਆਂ ਰਹੀਆਂ ਜੀ। ਇਹ ਕੁਝ ਸਮੇਂ ਤੋਂ ਪਹਿਲਾਂ, ਹੁਣ ਮੇਰਾ ਖਿਆਲ ਹੁਣ ਆ ਮਤਲਬ ਜੇ 10 ਦਿਨ ਜਾਂ 20 ਦਿਨ ਜਾਂ ਮਹੀਨੇ ਪਹਿਲਾਂ ਦਾ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ।
MLA Sahib, law and order.
ਮੇਰੀ ਹੁਣੇ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਜੀ। ਜਿਹੜੇ ਪ੍ਰਸ਼ਾਸਨ ਤਾਂ ਸਵੇਰ ਦਾ ਹੀ ਲੱਗਾ ਹੋਇਆ, ਪਰ ਜਿਹੜਾ ਵੀਰੇ ਤੀਰ ਹੱਥਾਂ ਚੋਂ ਨਿਕਲ ਗਿਆ, ਜਿਹੜਾ ਭਰਾ ਚਲੇ ਗਿਆ ਦੁਨੀਆ ਤੋਂ, ਉਹਨੇ ਤਾਂ ਕਿੱਥੋਂ ਵਾਪਸ ਆਉਣਾ? ਅੱਜ ਉਹਦੇ ਬੱਚਿਆਂ ਨੂੰ ਪੁੱਛ ਕੇ ਵੇਖੋ, ਮੈਂ ਅੰਦਰੋਂ ਜਾ ਕੇ ਆਇਆ ਉਹਦੇ ਵਿਚਾਰੀ ਮਾਤਾ, ਭਰਾ ਉਹਦਾ, ਉਹਨਾਂ ਨੂੰ ਪੁੱਛੋ ਮੇਰੇ ਵੀਰ।
ਜੀ।
ਇਹੋ ਜਿਹੇ ਮੈਂ ਤਾਂ ਹੈਰਾਨ ਆ ਇਹਨਾਂ ਲੋਕਾਂ ਤੋਂ ਵੀ ਇਹ ਸਾਡੇ ਲੋਕ ਤੁਰ ਕਿਹੜੇ ਬੰਨੇ ਨੂੰ ਪਏ ਆ। ਇਹ ਕਿਹੜੀ ਕਿਹੜੀ ਗੱਲ ਜਿਹੜੀ ਤੁਸੀਂ ਨਿੱਤ ਮਾਵਾਂ ਦੇ ਪੁੱਤ ਮਾਰ ਰਹੇ ਹੋ, ਇਹਨਾਂ ਦਾ ਕਸੂਰ ਹੀ ਦੱਸ ਦਿਓ।
ਸਰ, ਲੱਗਦਾ ਨਹੀਂ ਇੱਕ ਮਿੰਟ, ਇੱਕ ਮਿੰਟ।
ਗੱਲ ਕਰੀਏ
ਲਗਾਤਾਰ ਇਦਾਂ ਦੇ ਮਾਮਲੇ ਬਹੁਤ ਸਾਹਮਣੇ ਆ ਰਹੇ ਆ ਜੀ।
ਜਿਹੜੇ ਬ੍ਰਦਰ, ਜਿਹੜੇ ਵੇਖੋ ਤੁਸੀਂ ਸਾਰੇ ਆਪਾਂ ਇੱਕ, ਤੁਸੀਂ ਸਾਡੇ ਪਰਿਵਾਰ ਵਿੱਚੋਂ ਹੀ ਹੋ ਮੀਡੀਆ ਵਾਲੇ ਵੀ।
ਜਿਹੜੇ ਬੈਡ ਅਨਸਰ ਆ, ਜਿਹੜੇ ਕ੍ਰਿਮੀਨਲ ਲੋਕ ਆ ਵੀਰੇ, ਉਹਨਾਂ ਦੇ ਦਿਮਾਗ 'ਚ ਜਿਹੜਾ ਜ਼ਹਿਰ ਭਰਿਆ ਉਹ ਨਹੀਂ ਨਿਕਲ ਰਿਹਾ। ਉਹ ਤਾਂ ਰਲ ਮਿਲ ਕੇ ਸਾਰੇ ਸਮਾਜ ਨੂੰ ਸਾਨੂੰ ਇਹਨਾਂ ਦੇ ਵਿਰੁੱਧ ਖੜੇ ਹੋਣਾ ਪਊਗਾ। ਜੇ ਮੈਂ ਕਹਿੰਦਾ ਵੀ ਜੇ ਪਿਸਤੌਲਾਂ ਉਹ ਲਿਆ ਰਹੇ ਆ, ਤੁਸੀਂ ਪਿਛਲੇ ਮਹੀਨੇ ਤੋਂ ਇੱਕ ਵੇਖੋ, ਪੁਲਿਸ ਨੇ ਪਤਾ ਨਹੀਂ ਕਿੰਨੇ ਜਿਹੜੇ ਬੰਦੇ ਆ ਉਹਨਾਂ ਦਾ ਐਨਕਾਊਂਟਰ ਵੀ ਕੀਤਾ, ਜਿਹੜੇ ਗਲਤ ਅਨਸਰ ਆ, ਉਹ ਫਿਰ ਵੀ ਨਹੀਂ ਬਾਜ਼ ਆ ਰਹੇ ਲੋਕ।
ਜੀ।
ਪਰ ਤੁਹਾਨੂੰ ਸਾਹਿਬ, ਐਮਐਲਏ ਸਾਹਿਬ, ਮੇਰਾ ਸਵਾਲ ਹੈ ਕਿ ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਹੋਇਆ ਗੁੰਡਾਗਰਦੀ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ? ਸਰਕਾਰ ਤੁਹਾਡੀ ਹੈ ਔਰ ਕਿਵੇਂ ਇਸ ਨੂੰ, ਕਿਉਂਕਿ ਸਰੇਆਮ ਮਾਰਿਆ ਗਿਆ ਇੱਕ ਸ਼ਖਸ ਨੂੰ ਔਰ ਜਿਹੜਾ ਕਿ ਲੋਕਾਂ 'ਚ ਬੜਾ ਲੋਕਪ੍ਰਿਯ ਹੈ।
ਦਿਨ ਦਿਹਾੜੇ ਕਤਲ ਹੋਇਆ ਜੀ।
ਮੇਰੇ ਵੀਰ, ਮੈਂ ਕਹਿੰਦਾ ਜੀ, ਉਹ ਵੇਖੋ, ਇੱਕ ਸਾਡਾ ਤਾਂ ਆਪਣਾ ਭਰਾ ਸੀ,
ਸਾਹਮਣੇ ਜੀ।
ਜੀ ਜੀ
ਮੇਰਾ ਤਾਂ ਆਪਣਾ, ਮੇਰੀ ਜਿੰਦ ਜਾਨ ਸੀ ਸਾਡਾ ਉਹ। ਜਿਹੜਾ ਇਹ ਹੋ ਰਿਹਾ, ਇਹ ਅੱਤ ਨਿੰਦਣਯੋਗ ਗੱਲ ਹੋਈ ਆ।
ਜੀ
ਜਿਹੜੀ ਸਰਕਾਰ ਦੀ ਗੱਲ ਆਪਾਂ ਕਰਦੇ ਆ, ਸਰਕਾਰ ਨੇ ਕਿੰਨੇ ਦਿਨਾਂ ਤੋਂ ਤੁਸੀਂ ਵੇਖਦੇ ਹੋ ਇਹਨਾਂ ਜਿਹੜੇ ਸਮਾਜ ਵਿਰੋਧੀ ਅਨਸਰ ਆ ਉਹਨਾਂ ਵਿਰੁੱਧ ਮੁਹਿੰਮ ਚੱਲ ਰਹੀ ਆ, ਪਰ ਉਹ ਕਿਤੇ ਨਾ ਕਿਤੇ ਜਿਹੜੇ ਮਾੜੇ ਅਨਸਰ ਉਹ ਅਜੇ ਵੀ ਬਾਜ਼ ਨਹੀਂ ਆ ਰਹੇ ਤੇ
ਜੀ
ਸਰ, ਜੇਕਰ ਅਸੀਂ ਗੱਲ ਕਰੀਏ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ, ਕਿਹਾ ਗਿਆ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ ਕਿਉਂਕਿ ਫਿਰੌਤੀਆਂ ਜਿਹੜੀਆਂ ਲਗਾਤਾਰ ਮੰਗੀਆਂ ਜਾ ਰਹੀਆਂ।
ਪੁਲਿਸ ਆਪਣਾ ਕੰਮ ਕਰ ਰਹੀ ਹੈ।
ਲੱਗਦਾ ਕਿ ਪੁਲਿਸ ਵੱਲੋਂ ਸਿਕਿਉਰਿਟੀ ਦਿੱਤੀ ਜਾਂਦੀ ਤਾਂ ਅੱਜ ਇਹ ਜਿਹੜਾ ਕੰਮ ਆ ਉਹ ਨਹੀਂ ਹੋਣਾ ਸੀ।
ਘਟਨਾ ਨਹੀਂ ਵਾਪਰਨੀ ਸੀ।
ਇਹ 'ਚ ਨੋ ਡਾਊਟ ਵੀਰੇ ਜੇ ਸਿਕਿਉਰਿਟੀ, ਪਰ ਮੈਨੂੰ ਜੋ ਮੇਰੇ ਕੋਲ ਇਹ ਜਾਣਕਾਰੀ ਨਹੀਂ ਹੈਗੀ ਵੀ ਮੇਰਾ ਤਾਂ ਭਰਾ ਸੀ, ਮੇਰੇ ਨਾਲ ਸਿਕਿਉਰਿਟੀ ਬਾਰੇ ਨਾ ਤਾਂ ਮੈਨੂੰ ਉਹਨੇ ਜ਼ਿਕਰ ਕੀਤਾ, ਜਾਂ ਤਾਂ ਮੈਨੂੰ ਵੀ ਪਤਾ ਹੁੰਦਾ ਅਸੀਂ ਸਰਕਾਰ ਨੂੰ ਕਹਿੰਦੇ
ਹੂੰ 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 ਹੂੰ
ਜੀ।
ਨਹੀਂ, ਪੁਲਿਸ ਵੱਲੋਂ
ਅਸੀਂ
ਪਰ ਪੁਲਿਸ ਨੂੰ ਤਾਂ ਸ਼ਿਕਾਇਤ ਦਿੱਤੀ ਸੀ ਉਹਨਾਂ ਹੂੰ
ਕੰਪਲੇਨ ਦਿੱਤੀ ਗਈ ਸੀ ਕਿ ਉਹਨਾਂ ਥ੍ਰੈਟ ਵਾ। ਪੁਲਿਸ ਨੇ ਕਿਉਂ ਨਹੀਂ ਪੁਲਿਸ ਸਿਕਿਉਰਿਟੀ
ਹੁਣ ਕੰਪਲੇਂਟ
ਨਹੀਂ, ਉਹਨਾਂ ਨੂੰ ਪਹਿਲਾਂ ਕੰਪਲੇਂਟ ਦਿੱਤੀ ਗਈ ਸੀ
ਕੀਤੀ ਗਈ? ਪਹਿਲਾਂ ਕੰਪਲੇਨ ਦਿੱਤੀ ਸੀ ਉਹਨਾਂ ਨੇ।
ਹੁਣ ਜੇ ਤਾਂ ਮੇਰੇ ਕੰਪਲੇਂਟ ਦਿੱਤੀ ਸੀ ਫਿਰ ਪੁਲਿਸ ਨੂੰ ਉਹਨਾਂ ਨੂੰ ਸਿਕਿਉਰਿਟੀ ਦੇਣੀ ਚਾਹੀਦੀ ਸੀ,
ਸਰਪੰਚ ਸਾਹਿਬ ਦੇ ਵੱਲੋਂ ਕਿ ਮੈਂ ਥ੍ਰੈਟ ਆ ਰਹੀ ਹੈ।
ਹੂੰ ਲੱਗਦਾ
ਦੇਣੀ ਚਾਹੀਦੀ ਸੀ, ਕਿਉਂ ਨਹੀਂ ਸੀ
ਇਹ ਲੱਗਦਾ ਕਿ ਜਿਹੜੇ
ਕਿ ਅਣਗਹਿਲੀ ਕੀਤੀ
ਰਾਈਟ।
ਅਫਸਰਾਂ ਨੂੰ
ਗਈ ਹੈ, ਲੱਗਦਾ ਅਣਗਹਿਲੀ ਕੀਤੀ ਗਈ ਹੈ।
ਫੇਲੀਅਰ ਹੈਗਾ।
ਜੇ ਤਾਂ ਉਹਨਾਂ ਨੇ ਕੰਪਲੇਂਟ ਕੀਤੀ ਫਿਰ ਬਿਲਕੁਲ ਅਣਗਹਿਲੀ ਹੈ ਜੀ।
ਹੂੰ ਹੂੰ ਹੂੰ
ਐਮਐਲਏ ਸਾਹਿਬ,
ਹੁਣ ਕੰਪਲੇਂਟ ਬਾਰੇ ਮੈਨੂੰ ਜਾਣਕਾਰੀ ਨਹੀਂ।
ਇਸ ਸ਼ਖਸ ਦਾ ਜਾਣਾ ਕਿੱਡਾ ਕੁ ਨੁਕਸਾਨ,
ਲੱਗਦਾ ਕਿ ਜਿਹੜੇ ਅਫਸਰ ਨੂੰ ਸ਼ਿਕਾਇਤ ਦਿੱਤੀ ਸੀ, ਜੇ ਉਹ ਕਾਰਵਾਈ ਕਰਦੇ ਤੇ ਘਟਨਾ ਨਹੀਂ ਵਾਪਰਨੀ। ਜੇ ਹੁਣ ਉਹਦੇ ਅਫਸਰ ਤੋਂ ਇਹ ਕਾਰਵਾਈ ਹੋਵੇਗੀ ਜਿਹਨੂੰ ਸ਼ਿਕਾਇਤ ਕੀਤੀ ਸੀ?
ਬਿਲਕੁਲ ਜੀ, ਕਾਰਵਾਈ ਕਿਉਂ ਨਹੀਂ, ਜੇ ਤਾਂ ਰਿਟਨ 'ਚ ਸ਼ਿਕਾਇਤ ਅਸੀਂ ਕੀਤੀ, ਮੈਂ ਹੁਣੇ ਮੋਨੂ ਵੀ ਉੱਥੇ ਖੜਾ, ਬਟ ਮੈਨੂੰ ਤਾਂ ਜੇ ਪਰਸੋਂ ਕਾਲ ਕੀਤੀ ਜੀ, ਮੇਰੇ ਨਾਲ ਪਰਸੋਂ ਗੱਲ ਹੋਈ ਆ, ਪਰਸੋਂ ਕਿਸੇ ਕੰਮ ਲਈ ਮੈਨੂੰ ਕਹਿੰਦਾ ਮਿਲਣਾ ਭਾਜੀ ਆਪਾਂ, ਮੈਂ ਕਿਹਾ ਸੋਨੂੰ ਜੀ ਆ ਜਾਓ,
ਜੀ।
ਹੂੰ ਹੂੰ
ਪਰ ਮੈਨੂੰ ਮੇਰੇ ਨਾਲ ਉਹਨੇ ਕੋਈ ਇਹੋ ਜਿਹੀ ਗੱਲ ਸਾਂਝੀ ਨਹੀਂ ਕੀਤੀ।
ਕਿੰਨਾ ਕੁ ਨੁਕਸਾਨ ਹੈ ਸ਼ਖਸ ਦਾ ਜਿਹੜਾ ਕਿ ਆਲਰੇਡੀ ਬਹੁਤ ਸਾਰੇ ਕੰਮ ਕਰ ਰਿਹਾ ਸੀ?
ਕਿਵੇਂ ਜੀ?
ਇਸ ਸ਼ਖਸ ਦਾ ਜਾਣਾ ਕਿੱਡਾ ਕੁ ਵੱਡਾ ਨੁਕਸਾਨ ਹੈ?
ਲੋਕਾਂ 'ਚ ਕਿੰਨਾ ਵੱਡਾ ਘਾਟਾ ਜੀ ਲੋਕਾਂ 'ਚ।
ਕਿੰਨਾ ਘਾਟਾ ਹੈਗਾ ਜੀ?
ਇਹ ਮੇਰੇ ਵੀਰ ਤੁਸੀਂ ਇੱਕ ਸੰਸਥਾ ਮਾਰਤੀ ਉਹਨਾਂ ਨੇ,
ਸਾਹਮਣੇ ਵੇਖਿਆ
ਸਾਹਮਣੇ ਦੇਖ ਕੇ ਜੀ।
ਸੋਨੂੰ ਚੀਮਾ ਨਹੀਂ ਮਾਰਿਆ, ਇੱਕ ਸੰਸਥਾ ਮਾਰੀ ਆ। ਤੁਸੀਂ ਝਬਾਲ ਦੇ ਲੋਕਾਂ ਨੂੰ ਪੁੱਛੋ, ਉਹ ਲੋਕਾਂ ਦਾ ਮਸੀਹਾ ਸੀ। ਲੋਕਾਂ ਨੂੰ ਉਹਦੇ ਪਿੰਡ ਵਿੱਚ ਜਾ ਕੇ ਤੁਸੀਂ ਵੇਖੋ ਵੀ ਜਿਹੜੇ ਗਰੀਬ ਲੋਕ ਇਸ ਦੁਨੀਆ ਤੋਂ ਚਲ ਜਾਂਦੇ ਸੀ, ਬਾਲਣ ਵੀ ਸੋਨੂੰ ਚੀਮਾ ਲੈ ਕੇ ਦਿੰਦਾ ਸੀ, ਗਰੀਬਾਂ ਦਾ ਮਸੀਹਾ ਸੀ।
ਤਾਂ ਹੋਰ ਕਿਹੜੇ ਕਿਹੜੇ ਕੰਮ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਸੀ ਪਿੰਡ ਦੇ ਵਿੱਚ, ਹੋਰ ਕਿਹੜੇ ਕਿਹੜੇ ਕੰਮ?
ਉਹ ਮੇਰੇ ਵੀਰ ਸਮਾਜ ਦਾ ਬ੍ਰਦਰ ਜਿਹੜਾ ਮੈਂ ਕਹਿੰਦਾ ਕਿ ਮਸੀਹਾ ਮਾਰਤਾ ਨਾ ਲੋਕਾਂ ਨੇ।
ਪਰ ਜਿਹੜੇ ਦੋ ਬੰਦੇ ਆ ਰਹੇ ਆ ਸੀਸੀਟੀਵੀ ਨਜ਼ਰ, ਉਹਦੀ ਬਾਰੇ ਕੋਈ ਪਹਿਚਾਣ ਹੋ ਸਕੀ ਅਜੇ ਤੱਕ?
ਸੀਸੀਟੀਵੀ ਵਿੱਚ ਨਜ਼ਰ ਆ ਰਿਹਾ ਕਿ ਦੋ ਬੰਦੇ ਆਏ ਨੇ, ਇੱਕ ਨੇ ਪਿਸਤੌਲ ਪਹਿਲਾਂ ਰੱਖੀ ਸੀ ਆਪਣੇ ਕੋਲ।
ਨਹੀਂ ਬ੍ਰਦਰ, ਮੈਂ ਵੇਖੋ ਮੈਨੂੰ ਤਾਂ ਅਜੇ ਤੱਕ ਵੀਰੇ ਆਪ ਨੂੰ ਨਹੀਂ ਸਮਝ ਆ ਰਹੀ। ਮੈਂ ਤਾਂ ਸਵੇਰ ਦਾ ਉੱਠ ਕੇ ਪਹਿਲਾਂ ਉਸ ਤਰ੍ਹਾਂ ਭੱਜੇ ਉਧਰ ਜਾ ਕੇ ਮੈਂ ਹੁਣ ਇੱਥੇ ਆਇਆ।
ਤੇ ਕੀ ਕਹਿਣਾ
ਮੈਂ ਹੁਣ ਬਾਹਰ ਹੋ ਕੇ ਪ੍ਰਸ਼ਾਸਨ ਨਾਲ ਗੱਲ ਕਰਦੇ, ਮੇਰੀ ਹੁਣ ਇਸ ਸੰਬੰਧੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਤੇ ਕੀ ਕਹਿਣਾ ਚਾਹੁੰਦੇ, 26 ਜਨਵਰੀ ਨੂੰ ਲੈ ਕੇ ਡੀਜੀਪੀ ਪੰਜਾਬ ਦੇ ਵੱਲੋਂ ਹਾਈ ਅਲਰਟ ਜਿਹੜਾ ਜਾਰੀ ਕੀਤਾ ਗਿਆ, ਉਹਨੂੰ ਲੈ ਕੇ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ?
ਮੇਰੇ ਵੀਰ, ਮੈਂ ਕਹਿੰਦਾ ਜੀ ਇਹਨਾਂ ਬੰਦਿਆਂ ਦਾ ਕੋਈ ਲਿਹਾਜ਼ ਨਹੀਂ ਕਰਨਾ ਚਾਹੀਦਾ ਜੀ। ਜਿਹੜੇ ਇਹੋ ਜਿਹੇ ਗਲਤ ਅਨਸਰ ਆ, ਉਹ ਕਿਸੇ ਦੇ ਵੀ ਨਹੀਂ ਕੁਝ ਲੱਗਦੇ। ਉਹ ਨਾ ਤਾਂ ਤੁਸੀਂ ਉਹ ਸਾਡੇ ਕਿਹੜੇ ਕੁਝ ਲੱਗਦੇ ਜੀ, ਜਾਂ ਕਿਸੇ ਉਹਨਾਂ ਨੇ ਸਰਕਾਰ ਦਾ ਜਾਂ ਕਿਸੇ ਦਾ ਕੋਈ ਲਿਹਾਜ਼ ਕਰਨਾ ਜੀ।
ਐਮਐਲਏ ਸਾਹਿਬ, ਜਿਵੇਂ ਦਿਨ ਦਿਹਾੜੇ ਘਟਨਾ ਨੂੰ ਅੰਜਾਮ ਦਿੱਤਾ ਗਿਆ, ਲੱਗਦਾ ਨਹੀਂ ਕਿ ਪੁਲਿਸ ਦੀ ਕਾਰਵਾਈ ਤੇ ਵੀ ਕਿਤੇ ਨਾ ਕਿਤੇ ਕਾਨੂੰਨ ਤੇ ਸਵਾਲ ਜਿਹੜੇ ਉੱਠਦੇ ਖੜੇ ਹੁੰਦੇ?
ਮੇਰੇ ਵੀਰ, ਕਈ ਵਾਰੀ ਵੇਖੋ, ਮੈਂ ਕਿਉਂਕਿ ਮੇਰਾ ਇਹ ਵੀ ਭਰਾ ਸੀ ਜੀ ਆਮ, ਮੈਂ ਜੇ ਮੇਰੇ ਕੋਲ ਸ਼ਬਦ, ਕਈ ਵਾਰੀ ਆਪਾਂ ਪੁਲਿਸ ਨੂੰ ਵੀ ਜੇ ਆਪਾਂ ਡੀਮੋਰਲ ਬੰਨੇ ਕਰਨ ਵਾਲੇ ਤੁਰ ਪਈਏ ਤਾਂ ਉਹ ਵੀ ਗੱਲ ਇੰਨੀ ਵਧੀਆ ਨਹੀਂ ਹੁੰਦੀ। ਪਰ ਮੈਨੂੰ ਇਹ ਗੱਲ ਦੱਸੋ, ਇਹਦਾ ਹੱਲ ਕੀ ਹੈ ਜੀ? ਮੈਂ ਐਮਐਲਏ ਮੰਨ ਲਓ, ਮੈਂ ਅੱਜ ਹੀ ਸੁਣੋ, ਮੈਂ ਅੱਜ ਆਪਣੇ ਗਨਮੈਨਾਂ ਨੂੰ ਕਹਿ ਰਿਹਾ ਸੀ, ਮੈਂ ਗਨਮੈਨਾਂ ਨੂੰ ਕਹਿ ਰਿਹਾ ਸੀ, ਮੈਂ ਕਿਹਾ ਜੀ ਮੈਂ ਘਰੋਂ ਜਦੋਂ ਨਿਕਲਦਾ, ਮੈਂ ਇਕੱਲਾ ਨਿਕਲਦਾ, ਇਕੱਲਾ ਮੈਂ ਤੁਰ ਪੈਂਦਾ, ਮੈਨੂੰ ਉੱਥੇ ਕੋਈ ਦੋ ਗੋਲੀਆਂ ਮਾਰ ਜੂ ਤੇ ਕੀ ਕਰੂਗਾ ਜੀ ਕੋਈ? ਮੇਰੇ ਨਾਲ ਗਨਮੈਨ, ਮੈਨੂੰ ਪੰਜਾਬ ਪੁਲਿਸ ਨੇ ਸਿਕਿਉਰਿਟੀ ਦਿੱਤੀ ਹੋਈ ਆ। ਕਈ ਵਾਰੀ ਅਸੀਂ ਕੀ ਸੋਚਦੇ ਆ, ਅਸੀਂ ਸੋਚਦੇ ਆ ਯਾਰ ਸਾਡੀ ਕੋਈ ਕਿਸੇ ਨਾਲ ਦੁਸ਼ਮਣੀ ਆ, ਸਾਡੇ ਦਿਮਾਗ 'ਚ ਤਾਂ ਕੋਈ ਗੱਲ ਹੁੰਦੀ ਨਹੀਂ। ਜਿਹੜਾ ਰਾਜਨੀਤਿਕ ਤੌਰ ਤੇ ਬੰਦਾ ਵਿਚਰਦਾ ਵਾ, ਰਾਜਨੀਤਿਕ ਤੌਰ ਤੇ ਜਦੋਂ ਲੋਕੀ ਉਹਨਾਂ ਨੂੰ ਕੰਮਾਂ ਨੂੰ ਆਉਂਦੇ ਆ, ਦੁਸ਼ਮਣੀਆਂ ਕਈ ਵਾਰੀ ਲੋਕਾਂ ਦੀਆਂ ਆਪਣੀਆਂ ਹੁੰਦੀਆਂ, ਉਹ ਸਿਰ ਮੁੜ ਕੇ ਸੋਨੂੰ ਚੀਮੇ ਵਰਗੇ ਦੇ ਜਾਂ ਸਾਡੇ ਵਰਗੇ ਲੋਕਾਂ ਦੇ ਸਿਰ ਮੜ੍ਹਦੇ ਆ। ਅਸਲ 'ਚ ਰੀਜਨ ਇਹਦਾ ਕੀ ਇਹੀ ਆ ਨਾ ਜੀ।
ਐਮਐਲਏ ਸਾਹਿਬ, ਮੇਰਾ ਇੱਕ ਸਵਾਲ ਹੈ ਕਿ ਆਮ ਤੁਸੀਂ ਇੱਕ ਤਾਂ ਉਹ ਖਾਸ ਬੰਦਾ ਸੀ, ਤੁਹਾਡੇ ਨਜ਼ਦੀਕੀ ਸੀ, ਤੁਹਾਡੇ ਬ੍ਰਦਰ ਸੀ, ਆਮ ਜਨਤਾ ਦਾ ਕੀ ਹਾਲ ਹੁੰਦਾ ਹੋਊਗਾ?
ਮੇਰੇ ਵੀਰ, ਆਮ ਜਨਤਾ ਇਹ ਵੀ ਵਿਚਾਰਾ, ਇੱਕ ਮੁਹਿੰਮ ਚੱਲ ਰਹੀ ਹੈ ਇਹਨਾਂ ਦੇ ਵਿਰੁੱਧ, ਪ੍ਰਸ਼ਾਸਨ ਪੁਲਿਸ ਰੋਜ਼ ਕੋਈ ਨਾ ਕੋਈ ਕਰ ਰਹੀ ਆ। ਬਟ ਜਿਹੜੇ ਮੈਂ ਤੇ ਕਹਿ ਰਿਹਾ ਵੀ ਜਿਹੜੇ ਜਿਹੜੇ ਲੋਕਾਂ ਦੇ ਮਨਾਂ 'ਚ ਜ਼ਹਿਰ ਪੈ ਰਹੇ, ਜਿਹੜੇ ਜਿਹੜੇ ਬੈਡ ਅਨਸਰ ਆ, ਉਹ ਨਹੀਂ ਬਾਜ਼ ਆ ਰਹੇ, ਤੇ ਉਹਨਾਂ ਵਿਰੁੱਧ ਸਾਨੂੰ ਸਾਰਿਆਂ ਨੂੰ, ਜਿੱਥੇ ਪ੍ਰਸ਼ਾਸਨ ਨੂੰ ਲੜਾਈ ਲੜਨੀ ਪਊਗੀ, ਸਮਾਜ ਨੂੰ ਵੀ ਸਾਨੂੰ ਉਹਨਾਂ ਦੇ ਵਿਰੁੱਧ ਖੜੇ ਹੋਣਾ ਪਊਗਾ, ਸਾਨੂੰ ਲੜਨਾ ਪਊਗਾ ਜੀ ਉਹਨਾਂ ਵਿਰੁੱਧ।
ਠੀਕ ਹੈ ਜੀ, ਠੀਕ ਹੈ ਜੀ।
ਮੁੱਖ ਮੰਤਰੀ
ਇੰਸਪੈਕਟਰ ਗੁਰਚਰਨ ਸਿੰਘ, ਮੈਂ ਤੇ ਭਿੱਖੀਵਿੰਡ ਐਸਐਚਓ ਲੱਗਾ ਹੋਇਆ।
ਸਰ, ਕੀ ਮਾਮਲਾ ਹੈਗਾ? ਕੀ ਸਰ ਮਾਮਲਾ ਹੈਗਾ?
ਮਾਮਲਾ ਬਾਕੀ ਦੇ ਬਰੀਕੀ ਨਾਲ ਜਾਂਚ ਜਿਹੜੀ ਉਹ ਐਸਐਚਓ ਸਾਹਿਬ ਕਰ ਰਹੇ ਝਬਾਲ ਵਾਲੇ।
ਜੀ, ਅੱਛਾ।
ਉੱਥੇ ਇੰਨਾ ਕੁ ਪਤਾ ਲੱਗਾ ਵੀ ਕਿ ਦੋ ਅਣਪਛਾਤੇ ਬੰਦੇ ਆਏ ਤੇ ਸੋਨੂ ਜੀ ਕਟਿੰਗ ਕਰਾ ਰਹੇ, ਸੋਨੂ ਚੀਮਾ ਸਰਪੰਚ। ਦੋ ਬੰਦੇ ਆਏ, ਇੱਕ ਨੇ ਅੰਦਰ ਵੜ ਕੇ ਗੋਲੀਆਂ ਮਾਰਤੀਆਂ, ਬਾਅਦ ਚ ਭੱਜ ਗਏ।
ਅੱਛਾ ਸਰ, ਕਿੰਨੀਆਂ ਗੋਲੀਆਂ ਲੱਗੀਆਂ ਸੀ ਇਹਨਾਂ ਨੂੰ?
ਇਨਵੈਸਟੀਗੇਸ਼ਨ ਚੱਲ ਰਹੀ ਬਾਕੀ।
ਸਰ, ਗੋਲੀਆਂ ਕਿੰਨੀਆਂ ਲੱਗੀਆਂ ਇਹਨਾਂ ਨੂੰ?
ਗੋਲੀ ਪੋਸਟਮਾਰਟਮ ਤੋਂ ਪਤਾ ਲੱਗੂ ਕਿੰਨੀਆਂ ਵੱਜੀਆਂ, ਮੈਂ ਤੇ ਅਜੇ ਅੰਦਰ ਗਿਆ ਨਹੀਂ।
ਕਿਹੜੀ ਜਗ੍ਹਾ ਤੇ ਹੈਗੇ?
ਪੇਟ 'ਚ, ਪੇਟ 'ਚ।
ਨਹੀਂ, ਕਿਹੜੀ ਜਗ੍ਹਾ ਤੇ ਬੈਠੇ ਸੀ ਉਦੋਂ ਜਦੋਂ ਗੋਲੀ ਲੱਗੀ ਸੀ?
ਉਹ ਅੰਦਰ ਖੜੇ ਸੀ ਕਟਿੰਗ ਵਾਲੀ ਦੁਕਾਨ ਤੇ।
ਕਟਿੰਗ ਵਾਲੀ ਦੁਕਾਨ।
ਕਿੰਨੇ ਵਜੇ ਦਾ ਸਮਾਂ ਸੀ ਸਵੇਰੇ?
ਸਵੇਰੇ ਕੋਈ ਹੋਊ 8, 8:30, 9 ਵਜੇ।
ਅੱਛਾ, ਸੋਨੂ ਚੀਮਾ ਜੀ ਕੌਣ ਹੈਗੇ ਨੇ ਉੱਥੋਂ ਦੇ ਸਰਪੰਚ?
ਸਰਪੰਚ ਹੈ ਜੀ।
ਮੌਜੂਦਾ ਸਰਪੰਚ ਨੇ?
ਹਾਂਜੀ, ਮੌਜੂਦਾ।
ਕਿਹੜੇ ਪਿੰਡ ਗਏ ਸੀ ਕਟਿੰਗ ਕਰਾਉਣ?
ਝਬਾਲ ਹੈ, ਝਬਾਲ, ਉੱਥੇ ਲੋਕਲ ਰਹਿੰਦੇ ਉੱਥੇ।
ਪਤਾ ਲੱਗ ਰਿਹਾ ਕਿ ਪਹਿਲਾਂ ਇਹਨਾਂ ਨੂੰ ਫੋਨ ਵੀ ਆਇਆ, ਪੁਲਿਸ ਨੂੰ ਸ਼ਿਕਾਇਤ
ਇਹਦੇ ਬਾਰੇ ਮੈਨੂੰ ਨਹੀਂ ਜੀ, ਉਹ ਐਸਐਚਓ ਸਾਹਿਬ ਕੰਸਰਨ ਤੁਹਾਨੂੰ ਦੱਸਣਗੇ। ਮੈਂ ਇਹਦੇ
ਅਗਲੀ ਕਾਰਵਾਈ
ਪਹਿਚਾਣ ਕੀਤੀ ਜਾ ਰਹੀ ਹੈ ਨੌਜਵਾਨਾਂ ਦੀ, ਕਿਹੜੇ ਨੌਜਵਾਨ?
ਬਿਲਕੁਲ ਜੀ, ਬਿਲਕੁਲ।
ਅਗਲੀ ਕਾਰਵਾਈ ਸਰ ਕੀ ਸਾਹਮਣੇ?
ਸੀਸੀਟੀ ਚੱਲ ਰਹੀ ਇਨਵੈਸਟੀਗੇਸ਼ਨ, ਉਹ ਤੁਹਾਨੂੰ ਅਜੇ ਨਹੀਂ ਅਸੀਂ ਦੱਸ ਸਕਦੇ ਸਾਰੀ ਗੱਲ।
ਅਗਲੀ ਤਿਆਰੀ ਕੀ ਸਰ, ਕਾਰਵਾਈ ਕੀ ਹੈ?
ਕਾਰਵਾਈ ਪਰਚਾ ਦਰਜ ਹੋ ਰਿਹਾ ਜੀ, ਐਸਐਚਓ ਸਾਹਿਬ ਵੀ ਕਰ ਰਹੇ ਆ ਝਬਾਲ ਵਾਲੇ। ਬਾਕੀ ਸਾਰੀ ਗੱਲ ਤੁਹਾਨੂੰ ਇਨਵੈਸਟੀਗੇਸ਼ਨ ਦੀ ਉਹਨਾਂ ਤੋਂ ਪਤਾ ਲੱਗ ਸਕਦਾ।
ਠੀਕ ਹੈ।
ਧੰਨਵਾਦ।
Thank you ਵੀਰ ਜੀ।